ਲੈ ਵੀ ਦੋਸਤੋ, Moose wala channel ਤੇ ਹੈਗਾ ਤੁਹਾਡਾ ਸਵਾਗਤ। ਤੇ ਅੱਜ ਦੀ ਵੀਡੀਓ 'ਚ 13 ਕੱਟੀਆਂ ਨੇ, ਦੋ ਬੂਰੀਆਂ, ਇੱਕ ਨੀਲੀ ਰਾਵੀ ਤੇ ਬਾਕੀਆਂ ਸਾਰੀਆਂ ਮੋਹਰਾ 'ਚ ਪੈਂਦੀਆਂ ਨੇ, ਜੈਡ ਬਲੈਕ। ਬਾਕੀ ਤਸੱਲੀ ਤੁਸੀਂ ਆਪ ਕਰਨੀ ਹੈ ਤੇ ਕਰਾਉਣੇ ਮਾਲਕ ਨਾਲ ਗੱਲਬਾਤ, ਸਾਰੀ ਕੱਲੀ ਕੱਲੀ ਕੱਟੀ ਤੁਹਾਨੂੰ ਡਿਟੇਲ ਦਵਾ ਦਿਆਂਗੇ। ਤੇ ਬਾਕੀ ਵੀਡੀਓ ਦੇ ਹਿਸਾਬ ਨਾਲ, ਨੰਬਰ ਦੇ ਹਿਸਾਬ ਨਾਲ ਤੁਸੀਂ ਮਾਲਕ ਨਾਲ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਦੀਪ?
ਠੀਕ ਆ, ਹੋ ਠੀਕ ਆ ਬਾਈ?
ਬਹੁਤ ਵਧੀਆ ਭਰਾ, ਬਹੁਤ ਵਧੀਆ।
ਕਿੰਨੇ ਨਗ ਆ ਗਏ? 13?
ਅੱਜ ਵੀਰੇ ਆਪਣੇ ਕੋਲੇ 13 ਨਗ ਹੈ, ਜਿਹਦੇ ਵਿੱਚੋਂ ਦੋ ਕੱਟੀਆਂ ਬੂਰੀਆਂ, ਇੱਕ ਨੀਲੀ ਰਾਵੀ ਦੀ ਹੈ ਤੇ 10 ਕੱਟੀਆਂ ਆਪਣੇ ਕੋਲੇ ਜਿਹੜੀਆਂ ਉਹ ਮੋਹਰਾ ਦੀਆਂ ਵੀਰੇ।
ਠੀਕ ਆ।
ਜੀ।
ਤੇ ਲੋਕੇਸ਼ਨ ਤੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਪਿੰਡ ਵੀਰੇ ਆਪਣਾ ਰਾਈ ਆ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ। ਤੇ ਮੋਬਾਈਲ ਨੰਬਰ ਆਪਣਾ 98552 87584 ਵੀਰੇ।
ਮੋਬਾਈਲ ਨੰਬਰ ਦੋਸਤੋ ਸਕਰੀਨ ਤੇ ਚੱਲੀ ਜਾਊਗਾ ਤੇ ਬਾਈ ਨਾਲ ਕਰ ਲਓ ਕੰਟੈਕਟ।
ਜੀ।
ਪਹਿਲੀ ਕੱਟੀ ਤੋਂ ਲੈਣਾ ਜਾਣਕਾਰੀ। ਕੀ ਉਮਰ ਹੈ ਤਾਰੀ ਬਾਈ ਇਹਦੀ?
ਜੀ ਵੀਰੇ। ਇਹ ਵੀਰੇ 2.5 ਸਾਲਾਂ ਦੀ ਕੱਟੀ ਆ, ਟੀਕੇ ਦੇ ਬਿਲਕੁਲ ਕਾਬਲ ਆ।
ਅੱਛਾ, ਟੀਕੇ ਦੇ ਕਾਬਲ ਆ।
ਮੂੰਹੋਂ ਦੋ ਦੰਦ ਆ, ਪਰ ਬਰਾਬਰ ਨਹੀਂ ਕਰੇ। ਆਪਾਂ ਇਹਨੂੰ 2.25 ਸਾਲ ਦੀ ਕਹਿ ਲਓ, ਆਪਾਂ ਇਹਨੂੰ 2.5 ਸਾਲ ਦੀ ਕਹਿ ਲਓ, ਉਹ ਗਾਹਕਾਂ ਨੇ ਮੰਨਣੀ ਆ, ਹਨਾ।
ਮੂੰਹੋਂ ਦੋ ਦੰਦ ਆ ਦੋਸਤੋ।
ਜੀ ਵੀਰੇ।
ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਤੋਰ ਕੇ ਦਿਖਾਉਣ ਦਾ ਸਾਡਾ ਮਤਲਬ ਇਹੀ ਹੈ ਵੀ ਸੋਹਣੀ।
ਹਾਂ ਵੀਰ ਬਣ ਕੇ ਇੱਕ ਬੇਨਤੀ ਆ, ਦੇਖੋ ਆਪਾਂ ਤੋਰ ਕੇ ਆਈਂ ਦਿਖਾਉਣੇ ਹੁੰਨੇ ਆ ਵੀ ਦੁਬਾਰਾ ਕੋਈ ਸਪੈਸ਼ਲ ਵੀਡੀਓ ਆਪਣੇ ਤੋਂ ਨਾ ਮੰਗੇ, ਹਨਾ। ਆਪਾਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦੇ ਹੁੰਨੇ ਆ ਭਰਾਵਾਂ ਨੂੰ, ਕੋਈ ਲੰਗੜੀ ਡੁੱਡੀ ਹੋਵੇ ਉਹ ਚੀਜ਼ ਦੀ ਆਪਣੀ ਗਾਰੰਟੀ ਹੁੰਦੀ ਹੈ ਨਾ।
ਫੇਸ ਕੁਆਲਿਟੀ।
ਤੋਰ ਕੇ ਆਪਾਂ ਇਸੇ ਕਾਰਨ ਹੀ ਦਿਖਾਉਣੇ ਆ ਵੀ ਕੋਈ ਲੰਗੜੀ ਡੁੱਡੀ ਤਾਂ ਨਹੀਂ ਹੈਗੀ, ਹਨਾ।
ਹਾਂ, ਨਹੀਂ ਖੜੀਆਂ ਤੇ ਵੀ ਕੈਮਰਾ ਅਸੀਂ ਮਾਰ ਸਕਦੇ ਹਾਂ।
ਜੀ ਵੀਰੇ।
ਤੇ ਬਾਕੀ ਕੱਲਾ ਕੱਲਾ ਥਣ ਲੱਗਿਆ ਕੱਟੀ ਨੂੰ ਤੇ ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ ਦੁਬਾਰੇ ਕਰ ਲਓ ਚੈੱਕ। ਤੇ ਬਹੁਤ ਸੋਹਣੀ ਸੁਨੱਖੀ ਕੱਟੀ ਆ ਗਈ।
ਜੀ ਵੀਰੇ।
ਤੇ ਇਹ ਹੈਗੀ ਇੱਕ ਨੰਬਰ ਵਾਲੀ। ਵੀਡੀਓ ਦੇ ਹਿਸਾਬ ਨਾਲ, ਨੰਬਰ ਦੇ ਹਿਸਾਬ ਨਾਲ ਬਾਈ ਤੋਂ ਤੁਸੀਂ ਰੇਟ ਪਤਾ ਕਰ ਸਕਦੇ ਹੋ ਤੁਸੀਂ।
ਹਾਂ, ਜਿਹੜੇ ਰੇਟ ਪੁੱਛਣੇ ਆ ਨਾ ਵੀ ਉਹ ਕੱਟੀ ਕਿਹੜੀ, ਉਹ ਕੱਟੀ ਕਿਹੜੀ, ਆਪਾਂ ਨੰਬਰ ਇਸੇ ਕਾਰਨ ਹੀ ਵੀਰੇ ਬੋਲਦੇ ਹੁੰਨੇ ਆ ਤੇ ਹੋਰ ਕੇ ਦਿਖਾਉਣੇ ਹੁੰਨੇ ਆ ਵੀ ਆਪਾਂ ਨੂੰ ਵੀ ਸੌਖਾ ਹੋ ਜਾਂਦਾ, ਲੈਣ ਵਾਲੇ ਬੰਦੇ ਨੂੰ ਵੀ ਆ ਜਿਹੜਾ ਉਹਨੂੰ ਵੀ ਵੀਰੇ ਸੌਖਾ ਹੋ ਜਾਂਦਾ, ਹਨਾ।
ਆ ਗਈ 2 ਨੰਬਰ ਵਾਲੀ ਤੇ ਸਾਰਿਆਂ ਨੂੰ ਕਾਲੀ ਆ ਗਈ ਹਨਾ,
ਜੀ ਵੀਰੇ, ਇਹ ਜੈਡ ਬਲੈਕ ਹੀ ਆ ਵੀਰੇ, ਤੇ ਵੈਸੇ ਵੀ ਬਹੁਤ ਕਾਲੀ ਆ ਕੱਟੀ, ਹਨਾ।
ਜਮਾ ਜੈਡ ਬਲੈਕ, ਜਿਆਦਾ ਨਜਾਇਜ਼ ਕਾਲੀ ਕੱਟੀ ਆ ਦੋਸਤੋ।
ਜੀ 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 ਜੀ। ਮਾਲ ਤਕਰੀਬਨ ਸਾਰਾ ਹੀ ਚੰਗਾ, ਪਰ ਸਾਰੇ ਮਾਲ ਦੇ ਵਿੱਚੋਂ ਇੱਕ ਦੋ ਕੱਟੀਆਂ ਜਿਹੜੀਆਂ ਇਹ ਜ਼ਿਆਦੇ ਕਾਲੀਆਂ, ਹਨਾ।
ਇਹ ਤਿੰਨ ਚਾਰ ਕੱਟੀਆਂ ਤੇ ਜਿਹੜੀਆਂ ਤਾਂ ਮੰਨ ਲਓ ਗੱਭਣ ਹੋਣ ਦੇ ਕਾਬਲ ਹੀ ਨੇ ਨਾ ਬਈ।
ਜੀ ਵੀਰੇ, ਪਹਿਲੀਆਂ ਜਿਹੜੀਆਂ ਚਾਰ ਕੱਟੀਆਂ ਵੀਰੇ ਇਹ ਸਾਰੀਆਂ ਟੀਕਾ ਲੈਣ ਦੇ ਕਾਬਲ ਹੀ ਆ। ਇਹ ਤੋਂ ਬਾਅਦ ਵਾਲੀ ਜਿਹੜੀ 3 ਨੰਬਰ ਤੇ ਆਪਾਂ ਤੋਰ ਕੇ ਦਿਖਾਵਾਂਗੇ ਕੱਟੀ, ਇਹ ਤਾਰਾਂ ਦੇਈ ਜਾਂਦੀ ਆ ਤੇ ਇਹ ਵੀ ਤਾਰਾਂ ਦੇਈ ਜਾਂਦੀ ਆ। ਦੋ ਕੱਟੀਆਂ ਜਿਹੜੀਆਂ ਤਾਰਾਂ ਦਿੰਦੀਆਂ, ਹਨਾ।
ਇਹ ਤਾਰਾਂ ਵੀ ਦੇਈ ਜਾਂਦੇ ਦੋਸਤੋ। ਬਾਕੀ ਝੋਲੀ ਝੋਲੀ ਤੇ ਤੁਹਾਨੂੰ ਦੁਬਾਰੇ ਮਰਵਾ ਦਾਂ ਕੈਮਰਾ।
ਜੀ
ਆਹ ਦੇਖ, ਕੱਲਾ ਕੱਲਾ ਥਣ ਲੱਗਿਆ। ਆਹ ਦੇਖੋ ਜਮਾ ਠੰਡੀ ਸੀਲ।
ਜੀ ਵੀਰੇ, ਇਹ ਕੱਟੀ ਵੀ ਤਾਰਾਂ ਦੇਈ ਜਾਂਦੀ ਆ ਤੇ ਦੀਪ ਆਹ ਕੱਟੀ ਜਿਹੜੀ ਨੀਲੀ ਰਾਵੀ ਦੀ ਆ, ਇਹ ਵੀ ਤਾਰਾਂ ਦੇਈ ਜਾਂਦੀ ਆ, ਹਨਾ।
ਨੀਲੀ ਰਾਵੀ ਆ ਗਈ ਦੋਸਤੋ, ਇਹਦੀ ਵੀ ਕਰ ਲਓ ਫੇਸ ਕੁਆਲਿਟੀ ਚੈੱਕ।
ਜੀ ਵੀਰੇ।
ਆਹ ਦੇਖੋ, ਕਰਮ ਵਾਲੀ ਨੇ ਫੇਸ ਤੁਹਾਨੂੰ ਆਪ ਹੀ ਕਰਵਾਤਾ ਚੈੱਕ।
ਜੀ ਜੀ ਜੀ
ਤੇ ਹਾਈਟ ਲੈਂਥ 'ਚ ਤਿੰਨੇ ਸੇਮ ਹੀ ਨੇ।
ਜੀ ਵੀਰੇ,
ਤੇ ਪੈਰਾਂ ਤੋਂ, ਪੂਛ ਵਾਲੇ ਪੱਖ ਤੋਂ, ਫੇਸ ਤੇ ਨੱਕ ਤੋਂ ਤੇ ਸੂਹ ਤੇ ਵਾਲ ਜਿਵੇਂ ਕਹਿੰਦੇ ਨੇ ਚਿੱਟੇ।
ਆਇਆ ਬੱਤਾ ਆਇਆ। ਜੀ ਜੀ ਜੀ, ਮਣਕਣੀ ਅੱਖ ਵੀਰੇ।
ਅੱਖ ਉੱਖ ਦੇਖ ਲਓ, ਫੇਸ ਕੁਆਲਿਟੀ ਸਿੰਗਾਂ ਦੀ ਬਹੁਤ ਸੋਹਣੀ ਤੇ ਸੋਹਣੀ ਬੜੀ ਕੱਟੀ ਆ ਗਈ ਨੰਬਰ 3 ਵਾਲੀ।
ਜੀ ਜੀ ਜੀ। ਇਹ ਵੀਰੇ ਨੰਬਰ 3 ਆ, ਹਨਾ। ਜੀ ਜੀ
ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਆਹ ਸੀਗੀ ਇੱਕ ਦੋ, ਹਾਈਟ ਲੈਂਥ ਤਿੰਨਾਂ ਦੀ ਸੇਮ ਆ ਗਈ। ਇਹ ਆ ਗਈ ਜਿਹੜੇ ਭਰਾ ਹੈਗੇ ਨੀਲੀ ਰਾਵੀ ਦੇ ਸ਼ੌਕੀਨ ਉਹਨਾਂ ਵਾਸਤੇ।
ਜੀ ਵੀਰੇ।
ਤੇ ਜੋ ਅੱਗੇ ਆ ਗਈ ਬੂਰੀ ਕੱਟੀ 4 ਨੰਬਰ ਤੇ।
4 ਨੰਬਰ ਤੇ ਆ ਗਈ ਬੂਰੀ ਕੱਟੀ ਵੀਰੇ।
ਇਹਦੀ ਕਿੰਨੀ ਉਮਰ ਹੈ ਤਾਰੀ ਬਾਈ?
ਇਹ ਵੀਰੇ 2 ਸਾਲਾਂ ਦੀ ਆ ਕੱਟੀ।
ਲੈ ਵੀ ਦੋਸਤੋ, ਕੱਲਾ ਕੱਲਾ ਥਣ ਲੱਗਿਆ, ਮੂੰਹੋਂ ਖੀਰੀ, ਦੋ।
ਮੂੰਹੋਂ ਖੀਰੀ ਆ, ਇੱਕ ਹੀ ਕੱਟੀ ਸੀ ਦੀਪ ਜਿਹੜੀ ਆਪਾਂ 1 ਨੰਬਰ ਤੇ ਤੋਰ ਕੇ ਦਿਖਾਈ ਆ ਦੋਂਦੀ, ਬਾਕੀ ਸਾਰਾ ਮਾਲ ਤਕਰੀਬਨ ਆਪਣਾ ਖੀਰਾ ਹਨਾ ਜੀ।
ਖੀਰੀ, ਸਿੰਗਾਂ ਦੀ ਕੁਆਲਿਟੀ, ਰੰਗ ਤੇ ਵਿੱਚ ਜਿਵੇਂ ਕਹਿੰਦੇ ਹੁੰਦੇ ਆ ਕਾਲਾ ਨਿਸ਼ਾਨ ਜ਼ਰੂਰ ਹੈਗਾ ਇਹਦੇ। ਤੇ ਬੂਰੀ ਫੇਸ ਕੁਆਲਿਟੀ ਦੇਖ ਲਓ, ਕਰ ਲਓ ਚੈੱਕ।
ਜੀ ਵੀਰੇ ਜੀ, ਬਹੁਤ ਠੰਡੀ ਸੀਲ ਕੱਟੀ ਆ ਵੀਰੇ, ਬਹੁਤ ਜ਼ਿਆਦਾ ਠੰਡੀ ਸੀਲ ਆ, ਜਿਵੇਂ ਮਰਜ਼ੀ ਐ ਰੱਸਾ ਛੱਟ ਕੇ ਨਾ ਐ ਲੈ ਐ ਫਿਰਦਾ ਰਹੇ, ਬਹੁਤ ਜ਼ਿਆਦਾ ਪਿਆਰੀ ਆ
ਹਾਈਟ ਲੈਂਥ ਬਹੁਤ ਠੰਡੀ ਸੀਲ ਲੱਗੀ ਦੋਸਤੋ, ਪਿਆਰੀ ਕੱਟੀ ਹੈ ਪੂਰੀ।
ਜੀ।
ਤੇ ਇਹਦੇ ਵੀ ਤੁਹਾਨੂੰ ਝੋਲੀ ਕਰਵਾਤੀ ਚੈੱਕ, ਤੇ ਹਾਈਟ ਲੈਂਥ ਇੱਕ ਵਾਰ ਫੇਰ ਤੁਸੀਂ ਕਰ ਲਓ ਚੈੱਕ। ਇਹ ਸੀਗੀ 4 ਨੰਬਰ ਵਾਲੀ। 1, 2, 3 ਤੇ 4, ਚਾਰੇ ਕੱਟੀਆਂ ਦੀ ਹਾਈਟ ਬਿਲਕੁਲ ਸੇਮ ਆ। ਤੇ ਉਮਰ ਵੀ ਬਾਈ ਨੇ ਤੁਹਾਨੂੰ ਦੱਸਤੀ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕੋਈ ਰੇਟ ਦੀ ਜਾਣਕਾਰੀ ਲੈਣੀ, ਕੋਈ ਪੁੱਛਣਾ ਬਾਈ ਨੂੰ ਨੰਬਰ ਦੇ ਹਿਸਾਬ ਨਾਲ। ਇਹ ਹੈਗੀ 5 ਨੰਬਰ ਵਾਲੀ ਨਾ ਬਾਈ।
ਜੀ ਵੀਰੇ। ਆ ਗਈ 5 ਨੰਬਰ ਕੱਟੀ ਦੀਪ, ਇਹਦੀ ਉਮਰ ਹੈ ਦੀਪ ਜਿਹੜੀ ਸਾਰੀ ਮਾਲਕਾਂ ਦੇ ਦੱਸਣ ਮੁਤਾਬਕ 17 ਮਹੀਨਿਆਂ ਦੀ ਹੈ, ਤੇ ਹੁਣੇ ਤੋਂ ਕੱਟੀ ਦਾ ਕੱਦ ਕਾਠ ਬੇਲ ਲੰਬਾਈ ਚੈੱਕ ਕਰਾ ਦੇ ਕਿੰਨੀ ਜ਼ਿਆਦੇ ਆ ਹਨਾ।
ਇਹ ਬਹੁਤ ਉੱਚੀ ਲੰਮੀ ਆ ਗਈ ਦੋਸਤੋ, ਬਹੁਤ ਉੱਚੀ ਹੈ, ਨਹੀਂ ਬਹੁਤ ਉੱਚੀ ਬਣਨਾ ਬਾਈ।
ਬਹੁਤ ਉੱਚੀ ਕਰਮ ਵਾਲੀ ਨੇ ਮਾਲਕ ਦੀ ਕਿਰਪਾ ਨਾਲ ਬਣਨਾ ਹਨਾ।
17 ਮਹੀਨਿਆਂ ਦੀ ਉਮਰ ਦੋਸਤੋ ਕੁਛ ਵੀ ਨਹੀਂ ਹੁੰਦੀ।
ਗਾਹਾਂ ਉਹ ਸੱਚੇ ਪਾਤਸ਼ਾਹ ਬਾਬੇ ਨਾਨਕ ਦੇ ਹੱਥ ਆ।
ਕਹਿਣ ਨੂੰ ਵਾਲਾ ਕਹਿੰਦਾ 17 ਮਹੀਨੇ, 17 ਮਹੀਨਿਆਂ ਦੇ ਵਿੱਚ ਤਾਂ ਬਹੁਤ ਹਾਈਟ ਕਰੀ ਖੜੀ ਆ।
ਆ ਜਾ
ਥੋੜਾ ਜਿਹਾ ਬਸ ਨਾ ਕੈਮਰੇ ਤੋਂ ਕਰ ਜਾਂਦਾ, ਬਾਕੀ ਇਹਦਾ ਵੀ ਤੁਹਾਨੂੰ ਝੋਲੀ।
ਆ ਜਾ ਪੁੱਤ, ਆ ਜਾ ਆ ਜਾ। ਇਹ ਕੈਮਰੇ ਤੋਂ ਘੱਟ ਡਰਦੀਆਂ ਦੀਪ, ਇਹਨਾਂ ਨਾ ਮੂਹਰੀ ਦੀ ਬਾਹਲੀ ਅਕਲਕਾਨੀ ਮੰਨਦੀਆਂ।
ਲੈ ਦੋਸਤੋ, ਇਹ ਥੋੜਾ ਮੂਰੀ ਦਾ ਕਰਦੀ 5 ਨੰਬਰ ਵਾਲੀ ਕੱਟੀ, ਤੇ ਝੋਲੀ ਇਹਦੀ ਕਰ ਲਓ ਚੈੱਕ। ਆ ਦੇਖੋ, ਬਹੁਤ ਹਾਈਟ ਲੈਂਥ ਵੀ ਬਹੁਤ ਆ।
ਹੁਣ ਆਪਾਂ ਵੀਰੇ ਦਿਖਾਵਾਂਗੇ ਤੁਹਾਨੂੰ 6 ਨੰਬਰ ਕੱਟੀ ਹਨਾ
ਹੁਣ 6 ਨੰਬਰ ਵਾਲੀ ਦਿਖਾਉਣਾ ਤੁਹਾਨੂੰ।
ਜੀ।
ਇਹਦੀ ਕੀ ਡਿਟੇਲ ਹੈ ਤਾਰੀ ਬਾਈ?
ਇਹ ਵੀ ਵੀਰੇ ਸੇਮ ਉਮਰ 'ਚ ਹੀ ਆ। ਆ 4-5 ਕੱਟੀਆਂ ਜਿਨ੍ਹਾਂ ਦੀ ਉਮਰ ਆ ਜਿਹੜੀ ਸੇਮ ਹੀ ਆ, 17 ਤੋਂ 18 ਮਹੀਨਿਆਂ ਦੇ ਵਿੱਚ ਆ ਮਾਲਕਾਂ ਦੇ ਦੱਸਣ ਮੁਤਾਬਕ ਹਨਾ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਬਾਕੀ ਗਾਹਕ ਦੀ ਜੱਜਮੈਂਟ ਹੁੰਦੀ ਹੈ ਨਾ, ਵੀ ਜਿੰਨਾ ਵਪਾਰੀ ਨੇ ਦੱਸਣ ਮੁਤਾਬਕ 17-18 ਮਹੀਨੇ ਦੀ ਉਮਰ ਹੈਗੀ ਹੈ ਕਰੀਬ।
ਜੀ ਵੀਰੇ ਜੀ ਜੀ
ਤੇ ਇਹ ਵੀ ਠੰਡੀ ਸੀ ਤੇ ਗੁੰਦਵੇਂ ਸਰੀਰ ਦੇ ਵਿੱਚ ਆ ਗਈ ਕੱਟੀ।
ਜੀ ਵੀਰੇ
ਇਹਦੇ ਤੁਹਾਨੂੰ ਕਰਾਉਣਾ ਝੋਲੀ ਚੈੱਕ। ਲੈ ਵੀ ਦੋਸਤੋ, ਕੱਲਾ ਕੱਲਾ ਥਣ ਇਹਦੇ ਵੀ ਲੱਗਿਆ ਵਾ। ਆਹ ਦੇਖੋ, ਝੋਲੀ ਕਰ ਲਓ ਚੈੱਕ, ਜਮਾ ਪੂਰੀ ਪੂਰੀ ਬਿੱਥੀ ਤੇ ਥਣ ਲੱਗਿਆ ਵਾ ਕੱਟੀ ਦੇ। ਤੇ ਬਾਕੀ ਉੱਪਰੋਂ ਤੁਸੀਂ ਪਿੱਠ ਪੂੜੇ ਦੇ ਜਿਵੇਂ ਕਹਿੰਦੇ ਨੇ ਚੈੱਕ ਕਰ ਸਕਦੇ ਹੋ। ਫੇਸ ਕੁਆਲਿਟੀ ਤੁਹਾਨੂੰ ਕਰਾਤੀ ਚੈੱਕ।
ਜੀ ਵੀਰੇ।
ਤੇ 7 ਨੰਬਰ ਵਾਲੀ ਆ ਗਈ ਬਈ,
ਇਹ ਆ ਗਈ ਵੀਰੇ 2 4 6 7 ਨੰਬਰ ਆ ਗਈ ਇਹ ਤੋਂ ਜੀ ਵੀਰੇ
7 ਨੰਬਰ ਵਾਲੀ ਕੱਟੀ ਆ ਗਈ ਦੋਸਤੋ। ਸਿੰਗ ਇਹ ਵੀ ਪੂਰੇ ਕੁੰਡੇ ਕਰਦੀ ਜਾਂਦੀ ਹੈ। ਤੇ ਖੜਨੀ ਦੇਖ ਲਓ, ਤੋਰ ਕੇ ਦਿਖਾ ਦਿੰਦੇ ਤੁਹਾਨੂੰ।
ਜੀ। ਆ ਜਾ ਪੁੱਤ।
ਉਸੇ ਉਮਰ 'ਚ ਹੀ ਬਾਈ ਨੇ ਕਿਹਾ, ਉਸੇ ਉਮਰ 'ਚ ਹੀ ਆ ਗਈ 17।
ਇਹ ਚਾਰ ਪੰਜ ਕੱਟੀਆਂ ਵੀਰੇ ਜਿਹੜੀਆਂ, ਇਹ ਸਾਰੀਆਂ ਤਕਰੀਬਨ ਇਸੇ ਉਮਰ 'ਚ ਹੀ ਆ, 1.5 ਤੋਂ 1.75 ਸਾਲ ਦੇ ਵਿੱਚ ਆ ਵੀਰੇ। ਹਾਂ, ਬਸ ਆਏਂ ਆ ਵੀਰੇ, ਜੇ ਕੋਈ ਦੋ ਜਾ ਕੇ ਚੰਗੀ ਤਰ੍ਹਾਂ ਸਾਂਭ ਲੂਗਾ ਹਨਾ, ਤਾਂ ਉਹ ਮੰਨ ਕੇ ਚੱਲੋ ਵੀ
ਕਿਸੇ ਵੀ ਪਸ਼ੂ ਦੀ ਸਮਾਈ ਤੇ ਡਿਪੈਂਡ ਕਰਦਾ ਹੁੰਦਾ।
ਜੀ।
ਕੱਟੀਆਂ ਕਿਸੇ ਪੱਖ ਤੋਂ ਸਾਰੇ ਪਾਸੋਂ ਸੰਭੀਆਂ ਪਲੀਆਂ ਚੰਗੀਆਂ ਨੇ, ਬਣਨ ਵਾਲੀਆਂ ਨੇ।
ਜੀ ਵੀਰੇ।
ਇਹ ਸੀਗੀ 7 ਨੰਬਰ।
ਹੁਣ ਆਪਣੇ ਕੋਲੇ ਆ ਗਈ ਵੀਰੇ 8 ਨੰਬਰ ਕੱਟੀ ਹਨਾ।
ਕੱਟੀ ਆ ਗਈ।
8 ਨੰਬਰ ਕੱਟੀ ਵੀ ਜੀ ਜੀ ਜੀ, ਇਹ ਵੀ ਸੇਮ ਹੀ ਆ ਮੰਨ ਕੇ ਚੱਲੋ।
ਇਸ ਕੁਆਲਿਟੀ ਦੇਖ ਲਓ।
ਤੁਹਾਨੂੰ ਦੱਸਿਆ ਵੀ ਇਹ ਤੋਂ ਬਾਅਦ ਵਾਲੀਆਂ ਕੱਟੀਆਂ ਜਿਹੜੀਆਂ ਸਾਰੀਆਂ ਇਹੀ ਉਮਰ ਹੈ, ਇਹੀ ਜਿਹੀ ਇਹਨਾਂ ਦਾ ਢਾਂਚਾ ਹਨਾ। ਇਹ ਪਿਓਰ ਜੈਡ ਬਲੈਕ ਆ, ਲੱਖਿਆ ਇਤਨਾ ਕੀ ਵੀਰੇ ਦੀਪ।
ਹਾਂਜੀ ਹਾਂਜੀ ਬਾਈ।
ਹਾਂਜੀ ਹਾਂਜੀ।
ਆਹ ਦੇਖੋ, ਅਸਲ ਨਾ ਬੋਡੀ ਸਟਰਕਚਰ ਤੋਂ ਪਸ਼ੂ ਦਾ ਪਤਾ ਲੱਗ ਜਾਂਦਾ ਵੀ ਕਿਵੇਂ ਬਣਨ ਵਾਲਾ ਇਹ।
ਬਾਕੀ ਸਿਰੇ ਬਾਈ ਬਣਨਾ ਤਾਂ ਸੇਵਾ ਨਾਲ ਆ ਹਨਾ। ਜੇ ਜਾ ਕੇ ਕੁਛ ਪਾਇਆ ਹੀ ਨਾ ਤਾਂ ਇਹਨਾਂ ਨੇ ਕੁਛ ਵੀ ਨਹੀਂ ਬਣਨਾ, ਜੇ ਪਾਵਾਂਗੇ ਤਾਂ ਸਾਰਾ ਕੁਛ ਬਣ ਜੂ ਹਨਾ। ਹੁਣ ਆਪਣੇ ਕੋਲ ਆ ਗਈ 9 ਨੰਬਰ ਕੱਟੀ ਹਨਾ। ਜੀ ਵੀਰੇ।
ਸਾਰੀਆਂ ਤੇ ਆਪਾਂ ਮਾਰਤਾ ਕੈਮਰਾ। ਨੰਬਰ ਦੇ ਹਿਸਾਬ ਨਾਲ ਤੁਸੀਂ ਬਾਈ ਤੋਂ ਫੋਨ ਤੇ ਰੇਟ
ਜੀ। ਹਾਂ, ਬਸ ਵੀ ਇਹੀ ਬੇਨਤੀ ਆ ਬਾਰ-ਬਾਰ ਆਪਣੀ ਵੀ ਜਿਹੜਾ ਵੀ ਭਰਾ ਪੁੱਛੂਗਾ ਉਹ ਨੰਬਰ ਦੇ ਮੁਤਾਬਕ ਪੁੱਛੇ ਵੀਰੇ ਯਾਰ ਹਨਾ, ਕਿਉਂਕਿ ਇੰਨੇ ਮਾਲ 'ਚ 13-14 ਕੱਟੀਆਂ ਨਹੀਂ ਯਾਦ ਰਹਿੰਦਾ ਕਿਹੜੀ ਵਿਕ ਗਈ ਕਿਹੜੀ ਰਹਿ ਗਈ। ਜੇ ਨੰਬਰ ਦੇ ਮੁਤਾਬਕ ਹੋਊ ਤਾਂ ਫੇਰ ਬੰਦਾ ਯਾਦ ਰੱਖਦਾ ਹਨਾ।
9 ਨੰਬਰ ਵਾਲੀ ਦੀ ਕੀ ਗੱਲਬਾਤ ਆ, ਸਾਰਾ ਕੁਝ ਵੀਡੀਓ ਤੇ ਪੌਜ਼ ਕਰਕੇ ਸਾਰਾ ਕੁਝ ਤੁਸੀਂ ਚੈੱਕ ਕਰ ਸਕਦੇ ਹੋ, ਜ਼ੂਮ ਕਰਕੇ ਦੇਖ ਸਕਦੇ ਹੋ ਵੀਡੀਓ 'ਚ ਨਾ।
ਜੀ ਵੀਰੇ।
ਬਾਕੀ ਰੇਟ ਦੀ ਗੱਲ ਕਰਨਾ ਜਿਹੜੀ ਬਾਈ ਨੂੰ ਨੰਬਰ ਦੱਸ ਕੇ ਵੀ 9 ਨੰਬਰ ਵਾਲੀ ਦਾ ਜਾਂ ਜਿਹੜੀ ਵੀ ਤੁਹਾਡੇ ਪਸੰਦ ਆਉਂਦੀ ਹੈ।
ਹਾਂ, ਜਿਹੜੀ ਵੀ ਆਪਣੇ ਪਸੰਦ ਆ ਉਸ ਹਿਸਾਬ ਨਾਲ ਆਪਾਂ ਬੰਦਾ ਦੱਸ ਦਿੰਦਾ ਹਨਾ।
ਰੇਟ ਪੁੱਛਿਆ ਜਾਵੇ।
ਜੀ।
ਇਹ ਆ ਗਈ ਬੂਰੀ।
ਇਹ ਆ ਗਈ ਆਪਣੇ ਕੋਲੇ 10 ਨੰਬਰ ਤੇ ਫੇਰ ਬੂਰੀ ਕੱਟੀ ਜੀ।
ਫੇਰ ਬੂਰੀ ਆ ਗਈ। ਇਹਦਾ ਹਾਈਟ ਦੇ ਹਿਸਾਬ ਨਾਲ ਇੱਧਰ ਬੰਨੀ ਸੀਗੀ ਇਹ।
ਜੀ।
ਦੋ ਬੂਰੀਆਂ, ਇੱਕ ਨੀਲੀ ਰਾਵੀ ਤੇ ਬਾਅਦ 10 ਦੂਜੀ ਹੈਗੀ।
ਆ ਜਾ ਪੁੱਤ ਆ ਜਾ।
ਦੇਖ ਲਓ ਇਹਦਾ ਫੇਸ ਦੇਖੋ, ਇੱਥੋਂ ਮਾਰੋ ਜੀ, ਮੱਥਾ ਦੇਖ ਲਓ ਕਰਮ ਵਾਲੀ ਦਾ, ਸਿੰਗਾਂ ਦੀ ਕੁਆਲਿਟੀ, ਖੜਨੀ ਦੇਖ ਲਓ।
ਜੀ ਵੀਰੇ।
ਲੈ ਵੀ ਦੋਸਤ, ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਤਕਰੀਬਨ ਤਕਰੀਬਨ ਸਾਰੀ ਚੀਜ਼ ਚੈੱਕ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਤਸੱਲੀ ਤੁਸੀਂ ਜਦੋਂ ਪੈਸੇ ਲਾਉਣੇ ਨੇ ਮਾਲਕ ਦੇ ਘਰੇ ਆ ਕੇ, ਜਾਂ ਜਿਵੇਂ ਤੁਹਾਡਾ ਮਨ ਖੜਦਾ ਵੀਡੀਓ 'ਚ ਉਵੇਂ ਤੁਸੀਂ ਤਸੱਲੀ
ਉਵੇਂ ਤੁਸੀਂ ਲੈ ਸਕਦੇ ਹੋ ਹਨਾ। ਹਾਂਜੀ। ਹੁਣ ਆ ਗਈ ਆਪਣੇ ਕੋਲੇ 11 ਨੰਬਰ ਕੱਟੀ।
ਆ ਦੇਖੋ, ਇਹ
11 ਨੰਬਰ ਕੱਟੀ ਮਾੜੀ ਜਿਹੀ ਇੱਧਰ ਨੂੰ ਤੋਰ ਕੇ ਦਿਖਾਣੇ, ਇੱਧਰ ਥਾਂ ਥੋੜਾ ਰਹਿ ਗਿਆ ਆਪਣੇ ਕੋਲੇ ਹਨਾ।
ਇਹ ਆ ਗਈ ਦੋਸਤੋ 11 ਨੰਬਰ।
ਜੀ।
ਕਰ ਲਓ ਚੈੱਕ। ਇਹ ਆ ਗਈ ਦੋਸਤੋ 11 ਨੰਬਰ ਤੇ ਇਹਦਾ ਰੇਟ ਵੀ ਫੋਨ ਤੇ ਵੀਡੀਓ ਦੇ ਹਿਸਾਬ ਨਾਲ, ਨੰਬਰ ਦੇ ਹਿਸਾਬ ਨਾਲ 11 ਨੰਬਰ ਦਾ ਰੇਟ ਬਾਈ ਨਾਲ ਕਰ ਸਕਦੇ ਹੋ। ਝੋਲੀ ਇਹਦੀ ਵੀ ਤੁਹਾਨੂੰ ਕਰਵਾ ਚੱਕਦੇ ਹਾਂ, ਚੰਗੀ ਝੋਲੀ ਦੀ, ਕੱਲਾ ਕੱਲਾ ਥਣ ਲੱਗੇ ਆ ਦੇਖ, ਕੋਈ ਫੋਟ ਸੰਗ ਨਹੀਂ ਸਾਰੀਆਂ ਦੇ।
ਹੁਣ ਆ ਗਈ ਆਪਣੇ ਕੋਲ ਵੀਰੇ 12 ਨੰਬਰ ਕੱਟੀ ਹਨਾ।
ਇਹਦੇ ਥੋੜਾ ਜਿਹਾ ਚਿੱਟਾ ਮੰਨ ਲਓ ਫੂਲ
ਹਾਂ, ਮਾੜਾ ਜਿਹਾ ਮੱਥੇ ਦੇ ਵਿੱਚ ਆ ਜਿਹੜੀ ਇਹਦੇ ਫੁੱਲੀ ਆ, ਬਾਕੀ ਕੱਟੀ ਸਾਰੀ ਕਾਲੀ ਆ, ਮਾੜੀ ਮੱਥੇ ਦੇ ਵਿੱਚ ਫੁੱਲੀ ਆ ਹਨਾ।
ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੋਡੀ ਸਟਰਕਚਰ, ਤੋਰ ਕੱਟੀ ਦੀ, ਸਾਰਾ ਕੁਝ ਤੁਸੀਂ ਕਰ ਲਓ ਚੈੱਕ। ਤੇ ਇਹਦੇ ਵੀ ਤੁਹਾਨੂੰ ਝੋਲੀ ਆ ਜਿਹੜੀ ਖੜਾ ਕੇ ਚੈੱਕ ਕਰਵਾ ਸਕਦੇ ਹਾਂ। ਆਹ ਇਹਦੀ ਹਾਈਟ ਆ 12 ਨੰਬਰ ਵਾਲੀ।
ਦੀਪ, 13 ਨੰਬਰ ਵਾਲੀ ਤੇ ਮਾੜੀ ਜਿਹੀ ਐਂ ਵੀਡੀਓ ਮਾਰਦੇ ਨਾ, ਥੋੜੀ ਤੁਰਨ ਤੋਂ ਡਰਦੀ ਆ।
ਕੋਈ ਤੋਰ ਕੇ ਦਿਖਾਉਣ ਦਾ ਮਤਲਬ ਇਹ ਹੁੰਦਾ ਦੋਸਤੋ ਤੁਹਾਨੂੰ ਕੋਈ ਵੀ।
ਮੂਰੀ ਮਾਰੀ ਨਹੀਂ ਪਾਈ ਵੀ ਸੀਗੀ। ਹਾਂ, ਲੰਗੜੀ ਡੁੱਡੀ ਦੀ ਗਾਰੰਟੀ ਹੋਊਗੀ ਵੀਰੇ ਆਪਣੀ, ਸਮਝੇ ਕਿ ਨਹੀਂ?
ਬਾਕੀ ਤਕਰੀਬਨ ਮੋਬਾਈਲ 'ਚ ਸਾਰਾ ਕੁਝ ਕਲੀਅਰ ਹੋ ਹੀ ਜਾਂਦਾ ਹਨਾ?
ਜੀ ਜੀ।
ਬਾਕੀ ਬਾਈ ਦਾ ਕੰਮ ਕੋਈ ਐ ਨਹੀਂ ਹੈਗਾ ਇੱਕ ਦਿਨ ਨਾਲ।
ਕੋਈ ਇੱਕ ਦਿਨ ਦਾ ਤਾਂ ਕੰਮ ਨਹੀਂ ਵੀਰੇ ਆਪਣਾ। ਆਪਣੇ ਤਾਂ ਤਕਰੀਬਨ ਐ ਮੰਨ ਕੇ ਚੱਲੋ ਵੀ ਤੀਜੇ ਚੌਥੇ ਦਿਨ ਬਾਅਦ ਮਾਲਕ ਦੀ ਕਿਰਪਾ ਨਾਲ ਵੀਡੀਓ ਪੈਂਦੀ ਰਹਿੰਦੀ ਹੈ ਨਾ।
ਛੋਟੀ ਆ ਗਈ 13 ਨੰਬਰ ਵਾਲੀ।
ਹਾਂਜੀ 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 ਹਾਂਜੀ।
ਲੈ ਵੀ ਦੋਸਤੋ, ਇਹ ਥੋੜਾ ਮੂਰੀ ਦਾ ਕਰਦੀ ਸੀਗੀ ਤੇ ਇਹ ਤੇ ਵੀ ਤੁਹਾਨੂੰ ਮਰਵਾਉਂਦੇ ਕੈਮਰਾ। ਦੇਖੋ, ਆਪ ਹੀ ਉਹਨਾਂ ਫੇਸ ਕਰਕੇ ਖੜ ਗਈ। ਸਿੰਗਾਂ ਤੋਂ ਤੁਸੀਂ ਉਮਰ ਦਾ ਅੰਦਾਜ਼ਾ ਲਾ ਸਕਦੇ ਹੋ, ਜਿਵੇਂ ਬਾਈ ਨੇ ਕਿਹਾ ਸੀ। ਤੇ ਇਹ ਤਾਂ 15 ਕੁ ਮਹੀਨਿਆਂ ਦੀ ਕੱਟੀ ਲੱਗਦੀ ਆ। ਪੂਛ ਤੇ ਤੁਸੀਂ ਚੈੱਕ ਕਰ ਸਕਦੇ ਹੋ, ਝੋਲੀ ਦੇਖੋ, ਕਰਮ ਵਾਲੀ ਨੇ ਆਪੇ ਚੈੱਕ ਕਰਵਾਤੀ। ਤੇ ਬਾਕੀ ਜੇ ਤੁਸੀਂ ਵੀ ਆਪਣੇ ਚੈਨਲ ਤੋਂ ਕਿਸੇ ਸੇਲ ਵਾਲੇ ਪਸ਼ੂ ਦੀ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਆਪਣਾ ਨੰਬਰ 9876479400, ਇਹਤੇ ਕੰਟੈਕਟ ਕਰ ਸਕਦੇ ਹੋ। ਬਾਕੀ ਬਾਈ ਤਾਰੀ ਦਾ ਪਿੰਡ ਰਾਈ ਆ ਤੇ ਤਾਰੀ ਦਾ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ ਤੇ ਨੰਬਰਾਂ ਦੇ ਹਿਸਾਬ ਨਾਲ ਤੁਸੀਂ ਰੇਟ ਬਾਈ ਨਾਲ ਕਨਫਰਮ ਕਰ ਸਕਦੇ ਹੋ। ਧੰਨਵਾਦ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਾਕੀ ਕਮੈਂਟ ਕਰਕੇ ਦੱਸੋ ਬਾਈ ਦੀਆਂ ਸਾਰੇ ਨਗੀਨੇ ਤੁਹਾਨੂੰ ਕਿਵੇਂ ਲੱਗੇ। ਧੰਨਵਾਦ।